Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸ ਦਈਏ ਕਿ ਅੱਜ ਲੁਧਿਆਣਾ ਦੇ ਵਿੱਚ ਦਲਜੀਤ ਦਾ ਕੰਸਰਟ ਆ, ਜਿਸ ਨੂੰ ਲੈ ਕੇ ਭਾਰੀ ਤਿਆਰੀਆਂ ਵੀ ਹੋ ਰਹੀਆਂ ਨੇ ਤੇ ਫੈਨਸ ਐਕਸਾਈਟਡ ਨੇ। ਪਰ ਇਸ ਤੋਂ ਪਹਿਲਾਂ ਦਿਲਜੀਤ ਦੁਸਾਂਝ ਗੁਰਦੁਆਰਾ ਨਾਨਕਸਰ ਠਾਠ ਦੇ ਵਿੱਚ ਪਹੁੰਚੇ ਨੇ ਤੇ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਦਿਲਜੀਤ ਦੁਸਾਂਝ Manukhta Di Sewa Society ਪਹੁੰਚੇ ਨੇ, ਮਿੰਟੂ ਵੀਰ ਜੀ ਕੋਲ ਪਹੁੰਚੇ ਨੇ, ਜਿੱਥੇ ਉਹਨਾਂ ਨੇ ਜਿਹੜੇ ਉਹਨਾਂ ਦੀ ਸੁਸਾਇਟੀ ਦੇ ਵਿੱਚ ਲੋਕ ਰਹਿੰਦੇ ਨੇ, ਵਿਅਕਤੀ ਰਹਿੰਦੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਉੱਥੋਂ ਦੇ ਜਿਹੜੇ ਮਿੰਟੂ ਵੀਰ ਜੀ ਨੇ, ਉਹਨਾਂ ਨੇ ਉਹ ਪੂਰਾ ਜਿਹੜਾ ਜਾਇਜ਼ਾ ਕਰਵਾਇਆ ਸੁਸਾਇਟੀ ਦਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦਿਲਜੀਤ ਦੁਸਾਂਝ ਕਿਵੇਂ ਹੱਥ ਜੋੜ ਕੇ ਸਭ ਨੂੰ ਮਿਲ ਰਹੇ ਨੇ। ਤਾਂ ਵੱਡੀਆਂ ਤਸਵੀਰਾਂ ਨੇ, ਕਿਉਂਕਿ ਦਿਲਜੀਤ ਦੁਸਾਂਝ ਲੁਧਿਆਣਾ ਕੰਸਰਟ ਤੋਂ ਪਹਿਲਾਂ ਅੱਜ ਆਪਣਾ ਲੁਧਿਆਣਾ, ਜੋ ਕਿ ਉਹਨਾਂ ਦਾ ਹੋਮ ਟਾਊਨ ਹੈ, ਇਸ ਦੇ ਵਿੱਚ ਨਿਕਲੇ ਹੋਏ ਨੇ, ਟੂਰ ਤੇ ਨਿਕਲੇ ਹੋਏ ਨੇ। ਪਹਿਲਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਜਿਹੜੀਆਂ ਹੁਣ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਉਹ Manukhta Di Sewa Society ਆ, ਉੱਥੇ ਮਿੰਟੂ ਵੀਰ ਜੀ ਨੂੰ ਮਿਲੇ ਨੇ ਤੇ ਜਿਹੜੇ ਉੱਥੇ ਲੋਕ ਉਸ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਮਿਲੇ ਨੇ। ਤਾਂ ਇਸ ਤੋਂ ਅੱਗੇ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਵੀ ਸਮੇਂ-ਸਮੇਂ ਸਿਰ ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਫਿਲਹਾਲ ਜਿਹੜੀਆਂ ਤਸਵੀਰਾਂ ਨੇ ਇਹ Manukhta Di Sewa Society ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਦਿਲਜੀਤ ਦੁਸਾਂਝ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਦਿਲਜੀਤ ਦੁਸਾਂਝ ਦਾ 31 ਦਸੰਬਰ ਯਾਨੀ ਕਿ ਅੱਜ ਲੁਧਿਆਣਾ ਦੇ PAU ground ਦੇ ਵਿੱਚ ਕੰਸਰਟ ਆ, ਜਿਸ ਨੂੰ ਲੈ ਕੇ ਫੈਨਸ ਨੇ ਜਿਹੜੇ ਪੂਰੇ ਐਕਸਾਈਟਡ ਨੇ, ਬੇਸਬਰੇ ਹੋਏ ਪਏ ਨੇ ਫੈਨਸ। ਉਹਨਾਂ ਨੂੰ ਛੇਤੀ ਹੈ ਕਿ ਕਦੋਂ 8:30 ਵੱਜਣਗੇ ਤੇ ਕਦੋਂ ਦਿਲਜੀਤ ਦਾ ਸ਼ੋਅ ਹੋਵੇਗਾ। ਪਰ ਦਿਲਜੀਤ ਦੁਸਾਂਝ ਸ਼ੋਅ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਨਿਕਲੇ ਹੋਏ ਨੇ, ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ, ਉੱਥੋਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤੇ ਹੁਣ ਦੀਆਂ ਜਿਹੜੀਆਂ ਤਸਵੀਰਾਂ ਨੇ ਇਹ Manukhta Di Sewa Society Mintu ਵੀਰ ਜੀ ਜਿੱਥੇ ਨੇ ਤਾਂ ਉਹ ਉੱਥੋਂ ਨਿਕਲ ਕੇ ਸਾਹਮਣੇ ਆਈਆਂ ਨੇ। ਹਸਨਪੁਰ ਜਿੱਥੇ Manukhta Di Sewa Society ਆ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦਿਲਜੀਤ ਦੁਸਾਂਝ ਪਹੁੰਚੇ ਹੋਏ ਨੇ, ਜਿਹੜੇ ਲੋਕ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਮਿਲੇ ਨੇ, ਕਿਉਂਕਿ ਮਿੰਟੂ ਵੀਰ ਹੈ ਜੋ ਲੰਮੇ ਸਮੇਂ ਤੋਂ ਜਿਹੜੀ ਹੈਗੀ ਆ ਮਨੁੱਖਤਾ ਦੀ ਸੇਵਾ ਦੇ ਨਾਲ ਜੁੜੇ ਹੋਏ ਨੇ, ਲੰਮੇ ਸਮੇਂ ਤੋਂ ਲੋੜਵੰਦਾਂ ਦੀ ਸਹਾਇਤਾ ਦੇ ਲਈ ਅੱਗੇ ਆਏ ਨੇ। ਤਾਂ ਜਿਸ ਨੂੰ ਦਿਲਜੀਤ ਦੁਸਾਂਝ ਐਪਰੀਸ਼ੀਏਟ ਕਰਨ ਦੇ ਲਈ, ਹੌਸਲਾ ਅਫਜ਼ਾਈ ਕਰਨ ਦੇ ਲਈ ਦਿਲਜੀਤ ਦੁਸਾਂਝ ਖਾਸ ਤੌਰ ਤੇ ਉੱਥੇ ਪਹੁੰਚੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸ ਦਈਏ ਕਿ ਅੱਜ ਲੁਧਿਆਣਾ ਦੇ ਵਿੱਚ ਦਿਲਜੀਤ ਦਾ ਕੰਸਰਟ ਆ, ਜਿਸ ਨੂੰ ਲੈ ਕੇ ਭਾਰੀ ਤਿਆਰੀਆਂ ਵੀ ਹੋ ਰਹੀਆਂ ਨੇ ਤੇ ਫੈਨਸ ਐਕਸਾਈਟਡ ਨੇ। ਪਰ ਇਸ ਤੋਂ ਪਹਿਲਾਂ ਦਿਲਜੀਤ ਦੁਸਾਂਝ ਗੁਰਦੁਆਰਾ ਨਾਨਕਸਰ ਠਾਠ ਦੇ ਵਿੱਚ ਪਹੁੰਚੇ ਨੇ ਤੇ ਹੁਣ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਦਿਲਜੀਤ ਦੁਸਾਂਝ Manukhta Di Sewa Society ਪਹੁੰਚੇ ਨੇ, ਮਿੰਟੂ ਵੀਰ ਜੀ ਕੋਲ ਪਹੁੰਚੇ ਨੇ, ਜਿੱਥੇ ਉਹਨਾਂ ਨੇ ਜਿਹੜੇ ਉਹਨਾਂ ਦੀ ਸੁਸਾਇਟੀ ਦੇ ਵਿੱਚ ਲੋਕ ਰਹਿੰਦੇ ਨੇ, ਵਿਅਕਤੀ ਰਹਿੰਦੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਉੱਥੋਂ ਦੇ ਜਿਹੜੇ ਮਿੰਟੂ ਵੀਰ ਜੀ ਨੇ, ਉਹਨਾਂ ਨੇ ਉਹ ਪੂਰਾ ਜਿਹੜਾ ਜਾਇਜ਼ਾ ਕਰਵਾਇਆ ਸੁਸਾਇਟੀ ਦਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦਿਲਜੀਤ ਦੁਸਾਂਝ ਕਿਵੇਂ ਹੱਥ ਜੋੜ ਕੇ ਸਭ ਨੂੰ ਮਿਲ ਰਹੇ ਨੇ। ਤਾਂ ਵੱਡੀਆਂ ਤਸਵੀਰਾਂ ਨੇ, ਕਿਉਂਕਿ ਦਿਲਜੀਤ ਦੁਸਾਂਝ ਲੁਧਿਆਣਾ ਕੰਸਰਟ ਤੋਂ ਪਹਿਲਾਂ ਅੱਜ ਆਪਣਾ ਲੁਧਿਆਣਾ, ਜੋ ਕਿ ਉਹਨਾਂ ਦਾ ਹੋਮ ਟਾਊਨ ਹੈ, ਇਸ ਦੇ ਵਿੱਚ ਨਿਕਲੇ ਹੋਏ ਨੇ, ਟੂਰ ਤੇ ਨਿਕਲੇ ਹੋਏ ਨੇ। ਪਹਿਲਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਜਿਹੜੀਆਂ ਹੁਣ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਉਹ Manukhta Di Sewa Society ਆ, ਉੱਥੇ ਮਿੰਟੂ ਵੀਰ ਜੀ ਨੂੰ ਮਿਲੇ ਨੇ ਤੇ ਜਿਹੜੇ ਉੱਥੇ ਲੋਕ ਉਸ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਮਿਲੇ ਨੇ। ਤਾਂ ਇਸ ਤੋਂ ਅੱਗੇ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਵੀ ਸਮੇਂ-ਸਮੇਂ ਸਿਰ ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਫਿਲਹਾਲ ਜਿਹੜੀਆਂ ਤਸਵੀਰਾਂ ਨੇ ਇਹ Manukhta Di Sewa Society ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਦਿਲਜੀਤ ਦੁਸਾਂਝ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਦਿਲਜੀਤ ਦੁਸਾਂਝ ਦਾ 31 ਦਸੰਬਰ ਯਾਨੀ ਕਿ ਅੱਜ ਲੁਧਿਆਣਾ ਦੇ PAU ground ਦੇ ਵਿੱਚ ਕੰਸਰਟ ਆ, ਜਿਸ ਨੂੰ ਲੈ ਕੇ ਫੈਨਸ ਨੇ ਜਿਹੜੇ ਪੂਰੇ ਐਕਸਾਈਟਡ ਨੇ, ਬੇਸਬਰੇ ਹੋਏ ਪਏ ਨੇ ਫੈਨਸ। ਉਹਨਾਂ ਨੂੰ ਛੇਤੀ ਹੈ ਕਿ ਕਦੋਂ 8:30 ਵੱਜਣਗੇ ਤੇ ਕਦੋਂ ਦਿਲਜੀਤ ਦਾ ਸ਼ੋਅ ਹੋਵੇਗਾ। ਪਰ ਦਿਲਜੀਤ ਦੁਸਾਂਝ ਸ਼ੋਅ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਨਿਕਲੇ ਹੋਏ ਨੇ, ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ, ਉੱਥੋਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤੇ ਹੁਣ ਦੀਆਂ ਜਿਹੜੀਆਂ ਤਸਵੀਰਾਂ ਨੇ ਇਹ Manukhta Di Sewa Society Mintu ਵੀਰ ਜੀ ਜਿੱਥੇ ਨੇ ਤਾਂ ਉਹ ਉੱਥੋਂ ਨਿਕਲ ਕੇ ਸਾਹਮਣੇ ਆਈਆਂ ਨੇ। ਹਸਨਪੁਰ ਜਿੱਥੇ Manukhta Di Sewa Society ਆ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦਿਲਜੀਤ ਦੁਸਾਂਝ ਪਹੁੰਚੇ ਹੋਏ ਨੇ, ਜਿਹੜੇ ਲੋਕ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਮਿਲੇ ਨੇ, ਕਿਉਂਕਿ ਮਿੰਟੂ ਵੀਰ ਹੈ ਜੋ ਲੰਮੇ ਸਮੇਂ ਤੋਂ ਜਿਹੜੀ ਹੈਗੀ ਆ ਮਨੁੱਖਤਾ ਦੀ ਸੇਵਾ ਦੇ ਨਾਲ ਜੁੜੇ ਹੋਏ ਨੇ, ਲੰਮੇ ਸਮੇਂ ਤੋਂ ਲੋੜਵੰਦਾਂ ਦੀ ਸਹਾਇਤਾ ਦੇ ਲਈ ਅੱਗੇ ਆਏ ਨੇ। ਤਾਂ ਜਿਸ ਨੂੰ ਦਿਲਜੀਤ ਦੁਸਾਂਝ ਐਪਰੀਸ਼ੀਏਟ ਕਰਨ ਦੇ ਲਈ, ਹੌਸਲਾ ਅਫਜ਼ਾਈ ਕਰਨ ਦੇ ਲਈ ਦਿਲਜੀਤ ਦੁਸਾਂਝ ਖਾਸ ਤੌਰ ਤੇ ਉੱਥੇ ਪਹੁੰਚੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ।